ਬਹੁਤ ਦੁੱਖ ਹੋ ਰਿਹਾ ਵਾ ਮੈਨੂੰ ਕਿ ਇਸ ਦੇਸ਼ ਦੇ ਅਸ਼ੋਕ ਚੱ- ਚੱਕਰ ਵਿਜੇਤਾ ਇੱਕ ਪਿਤਾ ਦੇ ਨਾਲ ਮੈਂ ਗੱਲ ਕਰ ਰਿਹਾ ਵਾਂ, ਜਿਹੜੇ ਤੁਹਾਨੂੰ ਦੱਸਦੇ ਆ ਕਿ ਕਿੱਦਾਂ ਉਹਨਾਂ ਦੇ ਬੇਟੇ ਦੀ ਸ਼ਹਾਦਤ ਦਾ ਜਿਹੜਾ ਵਾ ਮਜ਼ਾਕ ਇਸ ਪ੍ਰਸ਼ਾਸਨ ਵੱਲੋਂ ਬਣਾਇਆ ਜਾ ਰਿਹਾ ਵਾ। ਹਾਂਜੀ ਅੰਕਲ, ਦੱਸ ਦਿਓ ਜੀ, ਅਹ ਕਿਸ ਤਰ੍ਹਾਂ ਉਹਨਾਂ ਦੇ ਗੇਟ ਦੇ ਨਾਲ ਜਿਹੜਾ ਵਾ ਅਹ ਮਤਲਬ ਕਿ ਗੇਟ ਦੀ ਬੁਰੀ ਹਾਲਤ ਵਾ ਜਾਂ ਕੀ ਕੀ ਸਮੱਸਿਆਵਾਂ ਆਈਆਂ ਵਾ, ਥੋੜਾ ਖੁੱਲ ਕੇ ਦੱਸ ਦਿਓ ਜੀ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਇਹ ਗੇਟ ਨ- ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦਾ ਗੇਟ ਦੋ ਹਜ਼ਾਰ ਚੌਦਾਂ ਵਿੱਚ ਬਣਿਆ ਸੀ।
ਜੀ।
ਤਕਰੀਬਨ ਤਿੰਨ ਸਾਲਾਂ ਤੋਂ ਇਹਦੇ ਜੋ ਗੇਟ ਦੀ ਹਾਲਤ ਹੈ, ਬੜੀ ਖਸਤਾ ਹੋ ਚੁੱਕੀ ਹੈ।
ਜੀ। ਜੀ।
ਸਾਰੀਆਂ ਉੱਪਰ ਵਾਲੀਆਂ ਸਾਲ ਕਾਫੀ ਟਾਈਲਾਂ ਟੁੱਟ ਚੁੱਕੀਆਂ ਹਨ, ਪੇਂਟ ਨਿਕਲ ਚੁੱਕਿਆ ਹੈ ਔਰ ਜੋ ਬੇਸ ਹੈ, ਉਹਦੇ ਲਾਗੋਂ ਵੀ ਜੋ ਸਨਮਾਈਕ ਆਪਣੇ ਮਾਰਬਲ ਦਾ ਹੈ, ਉਹ ਟੁੱਟਿਆ ਪਿਆ।
ਹੂੰ।
ਤੁਸੀਂ ਫੋਟੋ ਲਈਆਂ ਹਨ ਇੱਥੇ, ਠੀਕ ਹੈ ਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਔਰ ਦੋ ਹਜ਼ਾਰ ਬਾਈ ਵਿੱਚ ਮੈਨੂੰ ਨਗਰਪਾਲਿਕਾ ਨੇ ਦੱਸਿਆ ਸੀਗਾ ਕਿ ਨਵਦੀਪ ਦੇ ਅਹ, ਗੇਟ ਦੀ ਰੈਨੋਵੇਸ਼ਨ ਵਾਸਤੇ ਤਿੰਨ ਲੱਖ ਰੁਪਏ ਆਇਆ ਹੈ, ਲੇਕਿਨ ਉਹਦੇ ਵਾਸਤੇ ਅਜੇ ਤੱਕ ਖਰਚਾ ਨਹੀਂ ਹੋਇਆ ਹੈ।
ਚਲੋ ਗੱਲਬਾਤ ਹੁਣ ਦੋਵਾਂ ਨੂੰ ਵੀ ਲਿਓ ਜੀ।
ਮੈਂ ਟਾਈਮ ਟੂ ਟਾਈਮ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਿਆ ਵੀ ਹੈ, ਲੇਕਿਨ ਵੀ ਨਵਦੀਪ ਦੇ ਵਾਸਤੇ ਜੋ ਗੇਟ ਰੈਨੋਵੇਸ਼ਨ ਵਾਸਤੇ ਤਿੰਨ ਲੱਖ ਰੁਪਏ ਆ, ਉਹ- ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਹਾਂ ਹਾਂ ਜੀ।
ਲੇਕਿਨ ਉਹਨਾਂ ਦਾ ਰਿਪਲਾਈ ਇਹੀ ਹੁੰਦਾ ਵੀ ਅਸੀਂ ਜਲਦੀ ਇਹਨੂੰ ਠੀਕ ਕਰਵਾ ਰਹੇ ਹਾਂ।
ਹਾਂ ਹਾਂ।
ਲੇਕਿਨ ਹੁਣ ਤਾਂ ਮੈਂ ਪੁੱਛਣਾ ਹੀ ਬੰਦ ਕਰ ਦਿੱਤਾ ਹੈ।
ਜੀ।
ਇਹਦੇ ਬਾਰੇ ਮੈਂ ਪੁੱਛਣਾ ਠੀਕ ਨਹੀਂ ਸਮਝਦਾ ਹੂੰ। ਮੈਂ ਆਪਣੀ ਵੀ ਇਨਸਲਟ ਸਮਝਦਾ ਹੂੰ ਤੇ ਐਡਮਿਨਿਸਟ੍ਰੇਸ਼ਨ ਦੀ ਇਨਸਲਟ ਸਮਝਦਾ।
ਅੰਕਲ ਜੀ, ਦੇਖਣ ਦੇ ਵਿੱਚ ਆ ਰਿਹਾ ਵਾ ਕਿ ਲਗਾਤਾਰ ਜਿਹੜਾ ਵਾ ਕਿਤੋਂ ਟਾਈਲਾਂ ਟੁੱਟੀ ਦੀਆਂ ਵਾ, ਬੁਰੇ ਹਾਲ ਆ, ਅਹ ਔਰ ਜਿੱਥਾ ਜਿਹੜਾ ਸਟੈਚੂ ਵੀ ਲੱਗਾ, ਸਾਨੂੰ ਇਹ ਵੀ ਪਤਾ ਲੱਗਾ ਕਿ ਉਹਦਾ ਵੀ ਪ੍ਰਸ਼ਾਸਨ ਵੱਲੋਂ ਕੋਈ ਸਾਫ਼ ਸਫਾਈ ਨਹੀਂ, ਕੋਈ ਰੱਖ ਰਖਾਵ ਨਹੀਂ। ਤੁਸੀਂ ਖੁਦ ਜਿਹੜਾ ਵਾ ਉਹਦੀ ਮੇਨਟੇਨੈਂਸ, ਉਹਦਾ ਘਾਹ ਆਲੇ ਦੁਆਲੇ ਦਾ ਖੁਦ ਆਪ ਘਟਾਉਂਦੇ ਜੇ?
ਹਾਂਜੀ ਹਾਂਜੀ।
ਜੀ ਜੀ ਇਹਦੇ ਬਾਰੇ ਵੀ ਥੋੜਾ ਦੱਸ ਦਿਓ ਖੁੱਲ ਕੇ।
ਇਹ ਇਹਦੇ ਬਾਰੇ ਨਹੀਂ, ਨਵਦੀਪ ਦਾ ਜੋ ਸਟੈਚੂ ਬਣਿਆ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ, ਉਹਦੀ ਵੀ ਕੋਈ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਵੀ ਅ, ਆਪਣੇ ਸਫਾਈ ਨਹੀਂ ਕੀਤੀ ਜਾਂਦੀ ਹੈ।
ਹਾਂ ਜੀ। ਹਾਂ ਹਾਂ।
ਮੈਂ ਹਰੇਕ ਪੰਦਰਾਂ ਦਿਨ ਦੇ ਬਾਅਦ ਆਪਣਾ ਪਾਈਪ ਲੈ ਕੇ ਮੈਂ ਸਟੈਚੂ ਨੂੰ ਸਾਫ਼ ਕਰਦਾ ਹਾਂ। ਜੋ ਲਾਨ ਲਾਨ ਹੈ, ਉਹਦਾ ਘਾਹ ਵਗੈਰਾ ਕਢਵਾਉਂਦਾ ਹਾਂ ਮਜ਼ਦੂਰ ਲਾ ਕੇ ਔਰ ਟਾਈਮ ਟੂ ਟਾਈਮ ਉਸਦੀ ਸਫਾਈ ਕਰਦਾ ਹਾਂ।
ਜੀ ਜੀ।
ਇਸ ਐਡਮਿਨਿਸਟ੍ਰੇਸ਼ਨ ਇਹਦੇ ਬਾਰੇ ਕੁਝ ਨਹੀਂ ਕਰ ਰਿਹਾ ਹੈ।
ਜੀ।
ਮੈਂ ਆਪਣੇ ਹੱਥਾਂ ਨਾਲ ਸਭ ਕੁਝ ਕਰ ਰਿਹਾ ਹਾਂ।
ਹਾਂ ਹਾਂ। ਸੋ ਅੰਕਲ, ਮੈਨੂੰ ਇਹ ਵੀ ਦੱਸਿਓ ਕਿ ਅ, ਲਾਈਟਾਂ ਦਾ ਵੀ ਪਤਾ ਲੱਗਾ ਸੀਗਾ ਕਿ ਲਾਈਟਾਂ ਵੀ ਬੰਦ ਨੇ।
ਹਾਂ ਹਾਂ।
ਦੇਖੋ ਕਿੱਡਾ ਵੱਡਾ ਮਜ਼ਾਕ ਹੈ, ਇੱਕ ਅਸ਼ੋਕ ਚੱਕਰ ਵਿਜੇਤਾ ਸ਼ਹੀਦ ਲੈਫਟੀਨੈਂਟ ਔਰ ਅ, ਟਾਈਲਾਂ ਟੁੱਟਣ ਡੀਆਂ ਵਾ। ਔਰ ਅੰਕਲ, ਦੱਸਿਓ ਹੋਰ ਕੀ ਕੀ ਸਮੱਸਿਆਵਾਂ ਜੀ ਲਾਈਟਾਂ ਨੂੰ ਲੈ ਕੇ?
ਲਾਈਟਾਂ ਤੇ ਤਕਰੀਬਨ ਇੱਕ ਡੇਢ ਸਾਲ ਤੋਂ ਉਹਨਾਂ ਲਾਈਆਂ ਸੀ, ਉਹ ਬੰਦ ਹੋ ਚੁੱਕੀਆਂ ਹਨ, ਨਹੀਂ ਜਲਦੀਆਂ ਨਹੀਂ ਹਨ।
ਜੀ।
ਲੇਕਿਨ ਉਹ ਟਾਈਲਾਂ ਵੀ ਟੁੱਟੀਆਂ ਹਨ, ਜੋ ਤੁਹਾਨੂੰ ਮੈਂ ਪਹਿਲਾਂ ਬਿਆਨ ਕਰ ਚੁੱਕਿਆ ਹਾਂ।
ਜੀ।
ਮੇਰੀ ਦਿਲੋਂ ਇਹ ਗੁਜ਼ਾਰਿਸ਼ ਹੈ ਸਰਕਾਰ ਅੱਗੇ, ਡਿਸਟ੍ਰਿਕਟ ਅਥਾਰਟੀ ਅੱਗੇ ਕਿ ਇਹ ਜੋ ਇਹਦੀ ਮੇਨਟੇਨੈਂਸ ਹੈ ਜਲਦੀ ਤੋਂ ਜਲਦੀ ਕਰਵਾਈ ਜਾਏ, ਨਹੀਂ ਤਾਂ ਮੈਂ ਜਦੋਂ ਵੀ ਗੇਟ ਦੇ ਲਾਗੋਂ ਦੀ ਲੰਘਦਾ, ਮੇਰੇ ਦਿਲ ਨੂੰ ਬਹੁਤ ਦਰਦ ਹੁੰਦਾ ਹੈ।
ਜੀ। ਹਾਂ। ਜੀ ਜੀ ਹਾਂ ਅੰਕਲ, ਮੈਨੂੰ ਇਹ ਦੱਸਿਓ ਕਿ ਅਹ, ਕਿੱਦਾਂ ਸ਼ਹਾਦਤ ਦਾ ਜਾਮ ਜਿਹੜਾ ਵਾ ਭਰ ਜਵਾਨੀ 'ਚ ਤੁਹਾਡੇ ਬੇਟੇ ਨੇ ਪੀਤਾ ਸੀਗਾ, ਭਰਤੀ ਕਿੱਦਾਂ ਹੋਏ ਸੀਗੇ ਔਰ ਕਿੰਨੇ ਸਮੇਂ ਬਾਅਦ, ਕਿਉਂਕਿ ਸਾਡੀ ਜਾਣਕਾਰੀ ਅਨੁਸਾਰ ਥੋੜੇ ਸਮੇਂ ਦੇ ਬਾਅਦ ਹੀ ਜਿਹੜਾ ਵਾ ਦੇਸ਼ ਦੀ ਖਾਤਰ ਉਹਨਾਂ ਨੇ ਵੱਡਾ ਬਲੀਦਾਨ ਦੇ ਦਿੱਤਾ ਸੀਗਾ।
ਹਾਂਜੀ ਹਾਂਜੀ ਨਵਦੀਪ
ਥੋੜਾ ਪਲੀਜ਼ ਦੱਸ ਦਿਓ ਕਿ ਕਿੰਨੀ ਉਮਰ 'ਚ ਭਰਤੀ ਹੋਏ ਔਰ ਕਿੰਨੇ ਸਮੇਂ ਬਾਅਦ ਉਹਨਾਂ ਸ਼ਹਾਦਤ ਦਾ ਜਾਮ ਪੀਤਾ?
ਨਵਦੀਪ ਨੇ ਜੋ ਸ਼ਾਰਟ ਸਰਵਿਸ ਕਮਿਸ਼ਨ ਦੇ ਥਰੂ ਆਰਮੀ ਵਿੱਚ ਗਿਆ ਸੀ, ਦੋ ਹਜ਼ਾਰ ਨੌਂ ਵਿੱਚ ਟੈਸਟ ਪਾਸ ਕੀਤਾ ਸੀ।
ਜੀ
ਉਹਦੀ ਟ੍ਰੇਨਿੰਗ ਦੋ ਹਜ਼ਾਰ ਦਸ ਵਿੱਚ, ਮਾਰਚ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਈ ਸੀ ਅਫਸਰ ਟ੍ਰੇਨਿੰਗ ਅਕੈਡਮੀ ਚੇਨਈ ਵਿੱਚ।
ਜੀ ਹਾਂ ਹਾਂ
ਇੱਕ ਇੱਕ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਉੱਨੀ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਉਹਨੇ ਕਮਿਸ਼ਨ ਲਿਆ।
ਹਾਂ
ਉਹ ਫਿਰ ਪੰਦਰਾਂ ਮਰਾਠਾ ਲਈ ਵਿੱਚ ਉਹਨੂੰ ਉਹਦੀ ਪੋਸਟਿੰਗ ਕਰ ਦਿੱਤੀ ਗਈ, ਜੋ ਕਿ ਪਹਿਲਾਂ ਅਹ, ਕਾਨਪੁਰ ਸੀ, ਉੱਥੋਂ ਮੂਵ ਹੋ ਕੇ ਉਹ ਗ੍ਰੇ ਸੈਕਟਰ ਵਿੱਚ ਚਲੀ ਗਈ।
ਜੀ ਜੀ ਓਕੇ।
ਉਹਦੇ ਤੋਂ ਬਾਅਦ ਉਸ ਉਹ ਘਾਤਕ ਪਲਾਟੂਨ ਕਮਾਂਡਰ ਬਣਿਆ ਤੇ ਉੱਨੀ ਅਗਸਤ ਦੀ ਰਾਤ ਨੂੰ ਉਹਨੂੰ ਆਰਡਰ ਮਿਲਿਆ ਵੀ ਸਾਡੇ ਦੇਸ਼ ਵਿੱਚ ਸਤਾਰਾਂ ਟੈਰਰਿਸਟ ਇਨਫਿਲਟ੍ਰੇਟ ਕਰ ਰਹੇ ਹੈ, ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਹੈ।
ਜੀ ਜੀ ਹਾਂ ਜੀ।
ਉਹ ਆਪਣੀ ਘਾਤਕ ਪਲਾਟੂਨ ਨੂੰ ਨਾਲ ਲੈ ਕੇ, ਗਿਆਰਾਂ ਬੰਦਿਆਂ ਨੂੰ ਨਾਲ ਲੈ ਕੇ, ਜਿਹਨਾਂ ਵਿੱਚ ਉਹ ਖੁਦ ਇੱਕ ਅਫਸਰ ਸੀ, ਉਹ ਗਿਆ ਔਰ ਉਹਨਾਂ ਉਹਨਾਂ ਦਾ ਮੁਕਾਬਲਾ ਕੀਤਾ।
ਓਕੇ।
ਔਰ ਸ- ਇੱਕ ਕਿਸ਼ਨ ਗੰਗਾ ਦ- ਨਦੀ ਹੈ ਉੱਥੇ, ਉਹ ਮੈਂ ਉੱਥੇ ਦੋ ਸਨ ਦੋ ਹਜ਼ਾਰ ਬਾਰਾਂ ਵਿੱਚ ਗਿਆ ਹਾਂ, ਮੈਂ ਦੇਖ ਕੇ ਆਇਆ ਹਾਂ।
ਜੀ ਜੀ
ਉਹਦੇ ਵਿੱਚ ਜਦੋਂ ਕ੍ਰਾਸ ਕਰ ਰਹੇ ਸੀਗੇ, ਨਵਦੀਪ ਨੇ ਕੋਈ ਫਾਇਰ ਨਹੀਂ ਕੀਤਾ। ਉਹਦੇ ਵਿੱਚ ਕਿਉਂ ਫਾਇਰ ਨਹੀਂ ਕੀਤਾ? ਉਹ ਚਾਹੁੰਦਾ ਸੀ ਵੀ ਸਾਰੇ ਜਣੇ ਇਕੱਠੇ ਹੋ ਕੇ ਮੇਰੇ ਬਿਲਕੁਲ ਨਜ਼ਦੀਕ ਆ ਜਾਣ, ਮੇਰੇ ਰੇਂਜ ਦੇ ਵਿੱਚ ਆ ਜਾਣ।
ਹਾਂ
ਜਦੋਂ ਪੰਜ ਮੀਟਰ ਲਾਗੇ ਆ- ਨਜ਼ਦੀਕ ਆ ਗਏ, ਨਵਦੀਪ ਨੇ ਆਪਣੀ ਜੋ ਪਲਾਟੂਨ ਸੀ ਉਹਨੂੰ ਆਰਡਰ ਕੀਤਾ ਪਿਆ ਸੀ ਕਿ ਜਦੋਂ ਮੈਂ ਪਹਿਲਾਂ ਫਾਇਰ ਕਰਾਂਗਾ, ਫਿਰ ਤੁਸੀਂ ਫਾਇਰ ਕਰਨਾ ਹੈ।
ਜੀ ਜੀ ਜੀ।
ਉਹਨੇ ਫਾਇਰ ਸ਼ੁਰੂ ਕੀਤਾ ਤੇ ਤਕਰੀਬਨ ਤੇਰਾਂ ਅੱਤਵਾਦੀਆਂ ਨੂੰ ਮੌਤ ਦੇ ਮੂੰਹ ਉਤਾਰ ਦਿੱਤਾ, ਚਾਰ ਅੱਤਵਾਦੀ ਨੱਸ ਗਏ ਸੀ।
ਜੀ ਜੀ
ਤੇ ਆਪਣੀ ਫਾਇਰਿੰਗ ਵਿੱਚ ਜਦੋਂ ਉਹਨਾਂ ਦੀ ਫਾਇਰਿੰਗ ਹੋ ਰਹੀ ਸੀ, ਨਵਦੀਪ ਦੇ ਸਿਰ ਵਿੱਚ ਇੱਕ ਗੋਲੀ ਲੱਗੀ ਔਰ ਇੰਨੀ ਜ਼ਬਰਦਸਤ ਗੋਲੀ ਲੱਗੀ ਕਿ ਐਟ the spot ਉਹ ਸ਼ਹੀਦ ਸ਼ਹਾਦਤ ਦਾ ਜਾਮ ਪੀ ਗਿਆ।
ਜੀ। ਸੋ ਇਹ ਨੇ ਉਸ ਦੇਸ਼ ਦੇ ਮਹਾਨ ਸ਼ਹੀਦ ਦੇ ਪਿਤਾ, ਗੁਰਦਾਸਪੁਰ ਦੀ ਸ਼ਹੀਦਾਂ ਦੀ ਧਰਤੀ ਦੇ ਪਿਤਾ, ਜਿਨ੍ਹਾਂ ਨੇ ਭਾਵੁਕ ਮਨ ਦੇ ਨਾਲ ਦੱਸਿਆ ਵਾ ਕਿ ਉਹਨਾਂ ਦੇ ਬੇਟੇ ਨੇ ਦੇਸ਼ ਦੀ ਖਾਤਰ ਆਪਣੇ ਸਿਰ 'ਚ ਗੋਲੀ ਖਾਧੀ ਔਰ ਤੇਰਾਂ ਦੇ ਕਰੀਬ ਜਿਹੜੇ ਲੋਕ ਸੀਗੇ, ਜਿਹੜੇ ਟੈਰਰਿਸਟ ਆਏ ਸੀਗੇ, ਉਹਨਾਂ ਨੂੰ ਮਾਰਿਆ। ਇਹ ਉਹ ਯਾਦਗਾਰੀ ਗੇਟ ਆ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਮਰਨੋਪਰਾਂਤ, ਸੰਤ ਨਗਰ ਗੁਰਦਾਸਪੁਰ। ਸ਼ਰਮ 'ਚ ਡੁੱਬ ਜਾਣਾ ਚਾਹੀਦਾ ਵਾ। ਆ ਵੇਖੋ ਇੱਥੇ ਹਾਲਾਤ ਕਿੰਨੇ ਬੱਤਰ ਹਾਲਾਤ ਨੇ। ਆ ਲਓ, ਆ ਜੇ ਆ ਜੇ ਸ਼ਹੀਦ ਦਾ ਰੁਤਬਾ ਸਾਡੇ ਦੇਸ਼ ਵਿੱਚ। ਆ ਲਓ, ਉਹ ਇਹਦੇ ਪਿਤਾ ਜੀ ਇਹ ਵੀ ਕਹਿ ਆ ਅਗਲੀ ਟਾਇਲ ਜਿਹੜੀ ਆ ਇਹ ਵੀ ਪੁੱਟੀ ਦੀ ਆ, ਕੀ ਬਾਰ-ਬਾਰ ਪੁੱਟ ਕੇ ਆਪਾਂ ਦਿਖਾਉਣਾ। ਇੰਨੇ ਬੁਰੇ ਹਾਲਾਤ ਨੇ ਕਿ ਸ਼ਹੀਦ ਦੇ ਪਿਤਾ ਜਿਹੜੇ ਆ ਉਹ ਅੱਜ ਬੇਟੇ ਦਾ ਸ਼ਹੀਦੀ ਦਿਹਾੜਾ ਵਾ ਔਰ ਇੱਥੇ ਖਲੋ ਕੇ ਉਹ ਟੁੱਟੀਆਂ ਟਾਈਲਾਂ, ਬੰਦ ਲਾਈਟਾਂ ਤੇ ਗੇਟ ਦੀ ਖਰਾਬ ਹਾਲਤ ਦਿਖਾ ਰਹੇ ਆ। ਸੋ ਇਹ ਆ ਸਾਡੇ ਦੇਸ਼ ਦੇ ਹਾਲਾਤ, ਜਿੱਥੇ ਸ਼ਹੀਦਾਂ ਦਾ ਸਰਾਸਰ ਅਪਮਾਨ ਹੋ ਰਿਹਾ। ਸੋ ਮੇਰੀ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਇਹ ਹੱਥ ਜੋੜ ਕੇ ਬੇਨਤੀ ਆ ਕਿ ਇਸ ਗੇਟ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਏ। ਕਿਤੇ ਇਹ ਨਾ ਹੋਵੇ ਕਿ ਪੂਰੇ ਦੇਸ਼ ਦੇ ਸ਼ਹੀਦਾਂ ਦੇ ਪਰਿਵਾਰ ਇਕੱਠੇ ਹੋ ਕੇ ਇਸ ਗੇਟ ਦੇ ਵਿੱਚ ਬਹਿ ਕੇ ਕਿਤੇ ਧਰਨਾ ਲਾ ਲਾ ਦੇਣ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਯੇਸ਼ ਪੰਡਤ, ਧੰਨਵਾਦ।